ਆਪਣੀ ਹੱਕੀ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਲਗਾਤਾਰ ਸ਼ੰਭੂ ਬਾਰਡਰ ਤੇ ਖਨੋਰੀ ਬਾਰਡਰ ਦੇ ਉੱਪਰ ਧਰਨਾ ਦਿੱਤਾ ਜਾ ਰਿਹਾ ਹੈ। ਜਿਹੜਾ ਵੱਡਾ ਐਲਾਨ ਹੈ ਸਰਦਾਰ ਸਰਵਨ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਵੱਲੋਂ ਜਿਹੜਾ ਕੀਤਾ ਗਿਆ, ਕੀ ਐਲਾਨ ਕੀਤੇ ਗਏ ਨੇ ਅੱਜ ਕਿਸਾਨਾਂ ਵੱਲੋਂ ਜਿਹੜੀ ਵੱਡੀ ਪ੍ਰੈਸ ਕਾਨਫਰੰਸ ਕਰਕੇ?
ਕਿਸਾਨ ਦੋ ਧੜਿਆਂ 'ਚ ਇਸ ਟਾਈਮ ਜਿਹੜੇ ਹੈਗੇ ਡਿਵਾਈਡ ਹੋ ਚੁੱਕੇ ਨੇ। ਹੁਣ ਐਸਕੇਐਮ ਵੀ ਦੋ ਨੇ, ਇੱਕ ਐਸਕੇਐਮ ਜਿਹੜਾ ਪਹਿਲਾਂ ਬਣਿਆ ਸੀ ਉਹ ਹੈ ਤੇ ਇੱਕ ਐਸਕੇਐਮ ਜਿਹੜਾ ਗੈਰ ਰਾਜਨੀਤਿਕ ਹੈ। ਜਿਹੜਾ ਦੂਜਾ ਐਸਕੇਐਮ ਆ, ਉਹਦੀ ਕੱਲ ਨੂੰ ਦਿੱਲੀ ਦੇ ਵਿੱਚ ਮਹਾਪੰਚਾਇਤ ਹੋ ਰਹੀ ਹੈ ਰਾਮਲੀਲਾ ਮੈਦਾਨ 'ਚ, ਤੇ ਉਹ ਸਰਕਾਰ ਅੱਗੇ ਵੀ ਇੱਕ ਵੱਡੀ ਚੁਣੌਤੀ ਹੈ ਕਿ ਇਹਨਾਂ ਮੰਗਾਂ ਨੂੰ ਕਿਵੇਂ ਮੰਨਿਆ ਜਾਵੇ। ਇਸ ਵਾਰੀ ਜਿਹੜੇ ਸੁਰੱਖਿਆ ਪ੍ਰਬੰਧ ਨੇ ਹਰਿਆਣੇ ਵੱਲੋਂ, ਉਹ ਬਹੁਤ ਜ਼ਿਆਦਾ ਤਕੜੇ ਪ੍ਰਬੰਧ ਕੀਤੇ ਗਏ ਨੇ ਜੀ। Subhkaran ਦੀਆਂ ਜਿਹੜੀਆਂ ਅਸਥੀਆਂ ਨੇ, ਅਸਥੀਆਂ ਨੂੰ ਲੈ ਕੇ ਉਹਨਾਂ ਨੂੰ ਪਿੰਡ-ਪਿੰਡ ਜਾਇਆ ਜਾਵੇ। 15 ਤਰੀਕ ਨੂੰ ਕਿਸਾਨ ਆਗੂ ਜਾਣਗੇ ਉਹਦੇ ਪਿੰਡ ਵੱਲੋਂ।
ਫਿਰ ਹਰਿਆਣਾ ਵੱਲ ਕਿਵੇਂ ਕੂਚ ਕਰਨਗੇ? ਤੁਹਾਨੂੰ ਲੱਗਦਾ ਨਹੀਂ ਉਹ ਫੋਰਸ ਜਿਹੜੀ ਹੈ ਉਸ ਜਗ੍ਹਾ ਤੇ ਵੀ ਲਗਾ ਦਿੱਤੀ ਜਾਵੇਗੀ?
ਹੁਣ ਉਹ ਜਿਹੜੀ ਜਲ ਕਲਸ਼ ਯਾਤਰਾ ਹੋਏਗੀ, ਹੋ ਸਕਦਾ ਜਿਹੜਾ ਉਹ ਜਥਾ ਹੋਵੇ ਉਹ ਆਪਣੀਆਂ ਕਾਰਾਂ ਜਾਂ ਆਪਣੇ ਹੋਰ ਸਾਧਨਾਂ ਰਾਹੀਂ ਜਾਣ, ਟਰੈਕਟਰ ਨਾ ਲੈ ਕੇ ਜਾਣ। ਤੁਹਾਨੂੰ ਹਰ ਜਗ੍ਹਾ ਦੇ ਉੱਪਰ ਨਾਕਾ ਮਿਲੇਗਾ, ਹਰ ਜਗ੍ਹਾ ਦੇ ਉੱਪਰ ਤੁਹਾਨੂੰ ਫੋਰਸ ਮਿਲੇਗੀ, ਤੁਹਾਨੂੰ ਰੋਕਣਗੇ। ਇਸ ਕਰਕੇ ਹੁਣ ਇਹ ਦੇਖੋ ਕਿ ਜਿਹੜੀ ਇਹ ਯਾਤਰਾ ਕੱਢੀ ਜਾ ਰਹੀ ਹੈ, ਅਸਥੀਆਂ ਲੈ ਕੇ ਕਲਸ਼ ਯਾਤਰਾ ਜਿਹੜੀ ਕੱਢੀ ਜਾਏਗੀ, ਉਹਦੇ 'ਚ ਜਥਾ ਕਿਵੇਂ ਦਾ ਹੋਏਗਾ, ਉਹਦਾ ਰੂਪ ਕਿਹੜਾ ਦਿੱਤਾ ਜਾਏਗਾ।
ਅਸਥੀਆਂ ਲੈ ਕੇ ਕਿ ਕੇਂਦਰ ਸਰਕਾਰ ਇਹਨਾਂ ਦੀ ਮੰਗਾਂ ਜਿਹੜੀਆਂ ਨੇ ਉਹ ਮੰਨ ਲਏਗੀ?
ਠੀਕ ਹੈ, ਅਸਥੀਆਂ ਲੈ ਕੇ ਜਾ ਰਹੇ ਹੋ, ਅਸੀਂ ਆਪਣੇ ਨੌਜਵਾਨ ਸ਼ਹੀਦ ਦੀਆਂ ਲੈ ਕੇ ਜਾ ਰਹੇ ਹਾਂ, ਲੋਕਾਂ ਨੂੰ ਦੱਸ ਰਹੇ ਹਾਂ ਕਿ ਸਾਡੇ ਨਾਲ ਧੱਕਾ ਹੋਇਆ, ਸਾਡੇ ਨੌਜਵਾਨ ਦੀਆਂ ਅਸਥੀਆਂ ਨੇ, ਹਨਾ। ਇੱਕ ਦਬਾਅ ਬਣਾਓਗੇ ਤੁਸੀਂ, ਪ੍ਰੈਸ਼ਰ ਬੈਲਟ ਕਰੋਗੇ, ਤਾਂ ਕਿਤੇ ਨਾ ਕਿਤੇ ਵੋਟ ਬੈਂਕ ਦਾ ਫਰਕ ਪਏਗਾ।
ਅਸਥੀਆਂ ਜਾ ਰਹੀਆਂ ਤਾਂ ਉਹ ਜਿਹੜਾ ਭਾਵੁਕ ਤਸਵੀਰ ਹੋਵੇਗੀ, ਕਿਤੇ ਨਾ ਕਿਤੇ ਲੋਕਾਂ ਦੇ ਮਾਈਂਡ ਨੂੰ ਡਿਵਰਟ ਤਾਂ ਕਰ ਸਕਦੀ
ਕਿ ਇਹ ਉਹੀ ਨੌਜਵਾਨ ਹੈ ਜਿਹੜਾ ਹਰਿਆਣਾ ਵੱਲੋਂ ਚੱਲੀ ਗੋਲੀ ਨਾਲ ਸ਼ਹੀਦ ਹੋਇਆ ਖਨੌਰੀ ਬਾਰਡਰ ਤੇ। ਕਿ ਕਿਸਾਨਾਂ ਨੇ ਆਪਣੀਆਂ ਮੰਗਾਂ ਦੱਸਣੀਆਂ ਤੇ ਸਰਕਾਰ ਦੇ ਖਿਲਾਫ ਜੋ ਵੀ ਹੋਏਗਾ ਕਿਸਾਨ ਆਪੋ ਆਪਣੀ ਭੜਾਸ ਕੱਢਣਗੇ। ਯੂਨੀਅਨਾਂ ਇਕੱਠੀਆਂ ਹੋ ਜਾਂਦੀਆਂ ਨੇ ਤਾਂ ਇਹਨਾਂ ਦੀ ਤਾਕਤ ਆ ਉਹ ਵਧੇਗੀ, ਤਾਂ ਜਿਹੜੀ ਸੈਂਟਰ ਸਰਕਾਰ ਆ ਉੱਤੇ ਦਬਾਅ ਬਣੇਗਾ ਔਰ ਇਕੱਠੇ ਹੋਣਾ ਚਾਹੀਦਾ। ਤੁਸੀਂ ਇੱਕ ਯੂਨੀਅਨ ਦੀ ਮੰਗ ਮੰਨ ਲਈ, ਹੁਣ ਐਸਕੇਐਮ ਗੈਰ ਰਾਜਨੀਤਿਕ ਦੀ ਮੰਗਾਂ ਨੇ ਉਹ ਤੁਸੀਂ ਮੰਨ ਲਈਆਂ, ਤਾਂ ਫਿਰ ਦੂਜਾ ਐਸਕੇਐਮ ਆ ਜਿਹੜਾ ਉਹ ਕਹਿੰਦਾ ਤੁਸੀਂ ਮੰਨੀ ਜਾਓ, ਸਾਡੀ ਤਾਂ ਮੰਗਾਂ ਖੜੀਆਂ ਨੇ।
ਆਪਣੀ ਹੱਕੀ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਲਗਾਤਾਰ ਸ਼ੰਭੂ ਬਾਰਡਰ ਤੇ ਖਨੋਰੀ ਬਾਰਡਰ ਦੇ ਉੱਪਰ ਧਰਨਾ ਦਿੱਤਾ ਜਾ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਉਹਨਾਂ ਵੱਲੋਂ ਜਿਹੜਾ ਵੱਡੇ ਨੇ ਐਲਾਨ ਕੀਤੇ ਗਏ ਨੇ, ਕੀ ਐਲਾਨ ਕੀਤੇ ਗਏ ਨੇ, ਅਸੀਂ ਜਿਹੜੀ ਹੈ ਜਾਣਕਾਰੀ ਉਹ ਸਾਡੇ ਸੀਨੀਅਰ ਪੱਤਰਕਾਰ ਨੇ ਗੁਰਮੀਤ ਸਿੰਘ ਰਬਾਣਾ ਤੋਂ ਲਵਾਂਗੇ, ਕਿਉਂਕਿ ਲੰਬਾ ਸਮਾਂ ਹੋ ਗਿਆ ਕੇਂਦਰ ਸਰਕਾਰ ਦੇ ਖਿਲਾਫ ਉਹ ਰੋਸ ਪ੍ਰਦਰਸ਼ਨ ਕਰ ਰਹੇ ਨੇ। ਜੇਕਰ ਨੌਜਵਾਨ ਦੀ ਗੱਲ ਕੀਤੀ ਜਾਵੇ Subhkaran ਦੀ, ਤਾਂ ਉਹਦੀ ਵੀ ਜਿਹੜੀ ਹੈ ਮੌਤ ਹੋ ਚੁੱਕੀ ਆ, ਉਹਨਾਂ ਦਾ ਜਿਹੜਾ ਅੰਤਿਮ ਜਿਹੜੀ ਅਰਦਾਸ ਆ ਉਹ ਵੀ ਹੋ ਚੁੱਕੀ ਹੈ। ਤੇ ਅੱਜ ਜਿਹੜਾ ਵੱਡਾ ਐਲਾਨ ਹੈ ਸਰਦਾਰ ਸਰਵਨ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਵੱਲੋਂ ਜਿਹੜਾ ਕੀਤਾ ਗਿਆ, ਉਹ ਕੀ ਐਲਾਨ ਕੀਤੇ ਗਏ ਨੇ? ਸੋ ਅਸੀਂ ਜਾਣਕਾਰੀ ਲੈਂਦੇ ਹਾਂ ਕੀ ਐਲਾਨ ਕੀਤੇ ਗਏ ਨੇ ਅੱਜ ਕਿਸਾਨਾਂ ਵੱਲੋਂ, ਜਿਹੜੀ ਵੱਡੀ ਪ੍ਰੈਸ ਕਾਨਫਰੰਸ ਕਰਕੇ ਕੀ ਜਿਹੜਾ ਵੇਰਵਾ ਦਿੱਤਾ ਗਿਆ।
ਅਮਰ ਜੀ, ਜਿਹੜੇ ਕਿਸਾਨ ਨੇ ਨਾ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿਸਾਨਾਂ ਦੇ ਧੜਿਆਂ ਦੀ। ਕਿਸਾਨ ਦੋ ਧੜਿਆਂ 'ਚ ਇਸ ਟਾਈਮ ਜਿਹੜੇ ਹੈਗੇ ਡਿਵਾਈਡ ਹੋ ਚੁੱਕੇ ਨੇ, ਠੀਕ ਹੈ। ਉਹਦੇ ਵਿੱਚ ਬਹੁ ਗਿਣਤੀ ਦਾ ਵੈਸੇ ਜਿਹੜੀ ਯੂਨੀਅਨ ਦੀ ਪੰਜਾਬ ਦੀ ਹੈ, ਆਪਾਂ ਦੇਖਦੇ ਹਾਂ ਕਿ ਜਦੋਂ ਦਿੱਲੀ ਬੈਠੇ ਸੀ ਉਦੋਂ ਵੀ ਤੇ ਜਦੋਂ ਹੁਣ ਇੱਥੇ ਬੈਠੇ ਨੇ ਇਹ ਵੀ, ਠੀਕ ਹੈ। ਬਹੁ ਗਿਣਤੀ ਸਾਰਿਆਂ ਦੀ ਕਿਸਾਨਾਂ ਜਿਹੜੀ ਪੰਜਾਬ 'ਚੋਂ ਆ ਰਹੀ ਹੈ। ਹੁਣ SKM ਵੀ ਦੋ ਨੇ, ਇੱਕ SKM ਜਿਹੜਾ ਪਹਿਲਾਂ ਬਣਿਆ ਸੀ ਉਹ ਹੈ ਤੇ ਇੱਕ SKM ਜਿਹੜਾ ਗੈਰ ਰਾਜਨੀਤਿਕ ਹੈ, ਠੀਕ ਹੈ।
ਜਿਹੜਾ ਸ਼ੰਭੂ ਬਾਰਡਰ ਤੇ ਖਨੋਰੀ ਬਾਰਡਰ ਦੇ ਉੱਪਰ ਬੈਠਾ।
ਬਿਲਕੁਲ, ਉਹ ਗੈਰ ਰਾਜਨੀਤਿਕ ਹੈ। ਜਿਹੜਾ ਦੂਜਾ SKM ਆ, ਉਹਦੀ ਕੱਲ ਨੂੰ ਦਿੱਲੀ ਦੇ ਵਿੱਚ ਮਹਾਪੰਚਾਇਤ ਹੋ ਰਹੀ ਹੈ ਰਾਮਲੀਲਾ ਮੈਦਾਨ 'ਚ। ਤੇ ਆਪਾਂ ਦੇਖਿਆ ਥੋੜੀ ਦੇਰ ਪਹਿਲਾਂ ਤੋਂ ਕਿਸਾਨ ਜਿਹੜੇ ਵੱਖ-ਵੱਖ ਸਟੇਟਾਂ ਤੋਂ ਜਿਹੜੇ ਜਾ ਰਹੇ ਨੇ ਔਰ ਪਟਿਆਲੇ 'ਚੋਂ ਵੀ ਅੱਜ ਗਏ ਨੇ ਸਟੇਟ ਤੋਂ, ਹਨਾ। ਹੁਣ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਆਪਾਂ ਕਰ ਰਹੇ ਹਾਂ SKM ਗੈਰ ਰਾਜਨੀਤਿਕ ਦੀ, ਸ਼ੰਭੂ ਤੇ ਜਿਹੜੀ ਖਨੌਰੀ ਬਾਰਡਰ ਤੇ ਆ ਦੀ। ਉਹਨਾਂ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਆਪਣੇ ਪ੍ਰੋਗਰਾਮ ਲਿਖਿਆ, ਠੀਕ ਹੈ, ਕਿਉਂਕਿ ਆਪਾਂ ਵੀ ਦੇਖਦੇ ਹਾਂ ਕਿ ਕਾਫੀ ਦੇਰ 'ਚ ਲਗਭਗ ਇੱਕ ਮਹੀਨਾ ਹੋ ਗਿਆ, 13 ਫਰਵਰੀ ਨੂੰ ਸੀਗੇ ਤੇ ਅੱਜ 13 ਮਾਰਚ ਹੋ ਗਈ, ਪੂਰਾ ਇੱਕ ਮਹੀਨਾ ਹੋ ਗਿਆ ਕਿਸਾਨਾਂ ਨੂੰ ਇੱਥੇ ਬੈਠੇ।
ਇੱਕ ਮਹੀਨੇ ਦੇ ਕਰੀਬ ਹੋ ਗਿਆ, ਪਰ ਮੰਗਾਂ ਜਿਹੜੀਆਂ ਨਹੀਂ ਮੰਨੀਆਂ ਗਈਆਂ।
ਬਿਲਕੁਲ ਬਿਲਕੁਲ। ਦੇਖੋ, ਮੰਗਾਂ ਕਾਫੀ ਟਫ ਹੈ ਜਿਹੜੀਆਂ ਮੰਗਾਂ ਰੱਖੀਆਂ ਗਈਆਂ ਨੇ ਨਾ, ਤੇ ਉਹ ਸਰਕਾਰ ਅੱਗੇ ਵੀ ਇੱਕ ਵੱਡੀ ਚੁਣੌਤੀ ਹੈ ਕਿ ਇਹਨਾਂ ਮੰਗਾਂ ਨੂੰ ਕਿਵੇਂ ਮੰਨਿਆ ਜਾਵੇ। ਤੇ ਜੇ ਉਹ ਸਰਕਾਰ ਅੱਗੇ ਵੱਡੀ ਚੁਣੌਤੀ ਹੈ ਤਾਂ ਇਹ ਮੰਗਾਂ ਨੂੰ ਮਨਵਾਉਣ ਦੇ ਲਈ ਕਿਸਾਨਾਂ ਅੱਗੇ ਉਸ ਤੋਂ ਵੱਡੀ ਚੁਣੌਤੀ ਹੈ, ਠੀਕ ਹੈ। ਇਸ ਕਰਕੇ ਇਹ ਵੀ ਵੱਡੀ ਗੱਲ ਹੈ ਇੱਕ ਵੀ ਇਹ ਕਿਸਾਨਾਂ ਮੰਗਾਂ ਕਿਵੇਂ ਮੰਨੀਆਂ ਜਾਣਗੀਆਂ ਜਾਂ ਕਿਵੇਂ ਮਨਵਾਈਆਂ ਜਾਣਗੀਆਂ। ਤੇ ਕਿਸਾਨ ਆਏ ਤਾਂ ਇਸ ਕਰਕੇ ਸੀਗੇ ਕਿ ਆਪਾਂ ਨੇ ਦਿੱਲੀ ਕੂਚ ਕਰਨਾ, ਤੇ ਉਹ ਇੱਥੇ ਬਾਰਡਰਾਂ ਤੇ ਰਹਿ ਗਏ, ਬਾਰਡਰਾਂ ਤੇ ਬੈਠਣਾ ਪਿਆ, ਕਿਉਂਕਿ ਜਿਹੜੇ ਪ੍ਰਬੰਧ ਹੈ ਇਸ ਵਾਰੀ, ਜਿਹੜੇ ਸੁਰੱਖਿਆ ਪ੍ਰਬੰਧ ਨੇ ਹਰਿਆਣੇ ਵੱਲੋਂ, ਉਹ ਬਹੁਤ ਜ਼ਿਆਦਾ ਤਕੜੇ ਪ੍ਰਬੰਧ ਕੀਤੇ ਗਏ ਨੇ, ਜਿਹਨੂੰ ਉੱਥੋਂ ਲੰਘਣਾ ਤੇ ਬਾਰਡਰ ਕ੍ਰਾਸ ਕਰਨੇ ਤੇ ਕਿਸੇ ਉਹ ਮੌਤ ਨਾਲ ਖੇਡਣ ਤੋਂ ਘੱਟ ਨਹੀਂ ਹੈਗੇ। ਆਪਾਂ ਦੇਖ ਰਹੇ ਹਾਂ ਮੌਤ ਵੀ ਹੋ ਗਈ ਇੱਕ ਨੌਜਵਾਨ ਦੀ ਤੇ ਸੈਂਕੜੇ ਜਿਹੜੇ ਕਿਸਾਨ ਨੇ ਉਹ ਜ਼ਖਮੀ ਵੀ ਹੋ ਗਏ। ਹੁਣ ਆਪਾਂ ਗੱਲ ਕਰਦੇ ਹਾਂ ਅੱਜ ਦੀ, ਤੇ ਇੱਕ ਜਿਹੜੇ ਪਿੱਛੇ ਇੱਕ ਨੌਜਵਾਨ ਕਿਸਾਨ ਸ਼ਹੀਦ ਹੋਏ ਸੀ ਬਠਿੰਡਾ ਕੋਲ ਪਿੰਡ ਬੱਲੋਂ ਦੇ, ਆਪਾਂ ਉੱਥੇ ਗਏ ਵੀ ਸੀਗੇ।
ਹਾਂ, Subhkaran ਦੀ ਮੌਤ ਹੋ ਗਈ ਸੀ।
Subhkaran ਦੇ। ਹੁਣ ਕਿਸਾਨਾਂ ਨੇ ਇੱਕ ਪ੍ਰੋਗਰਾਮ ਲਿਖਿਆ ਕਿ Subhkaran ਦੀਆਂ ਜਿਹੜੀਆਂ ਅਸਥੀਆਂ ਨੇ, ਅਸਥੀਆਂ ਨੂੰ ਲੈ ਕੇ ਉਹਨਾਂ ਨੂੰ ਪਿੰਡ ਪਿੰਡ ਜਾਇਆ ਜਾਵੇ, ਖਾਸ ਕਰਕੇ ਜ਼ਿਆਦਾ ਕਰਕੇ ਹਰਿਆਣੇ ਦੇ ਪਿੰਡਾਂ 'ਚ ਜਾਇਆ ਜਾਵੇ, ਠੀਕ ਹੈ, ਕਿਉਂਕਿ ਅੱਗੇ ਲੋਕ ਸਭਾ ਇਲੈਕਸ਼ਨ ਹੈ ਤੇ ਇੱਕ ਨੈਰੇਟਿਵ ਵੀ ਆਪਾਂ ਕਹਿੰਦੇ ਆ ਵੀ ਉਹਨੂੰ ਜੇ ਕਿਹਾ ਜਾਵੇ ਕਿ ਸਿਰਜਿਆ ਜਾਵੇ ਕਿ BJP ਨੇ ਕਿਸਾਨਾਂ ਨਾਲ ਧੱਕਾ ਕੀਤਾ, ਤੇ ਇਹ ਜਿਹੜੀਆਂ ਅਸਥੀਆਂ ਨੇ ਨੌਜਵਾਨ Subhkaran ਦੀਆਂ, ਤੇ ਇਹ ਇੱਕ ਉਹਦਾ ਸਬੂਤ ਹੈ ਕਿ ਇੱਕ ਸਾਡਾ ਨੌਜਵਾਨ ਆ ਜਿਹੜਾ ਉਹਦੀ ਭੇਟ ਚੜਿਆ, ਠੀਕ ਹੈ, ਉਸ ਧੱਕੇ ਦੀ। ਉੱਥੋਂ ਲਾ ਲਓ ਵੀ ਆਪਾਂ ਜਿਹੜਾ ਹਰਿਆਣੇ ਦੇ ਸਰਕਾਰ ਦਾ ਲਾ ਲਓ, ਕੇਂਦਰ ਸਰਕਾਰ ਦਾ ਲਾ ਲਓ ਜਾਂ ਹਰਿਆਣਾ ਪ੍ਰਸ਼ਾਸਨ ਦਾ ਲਾ ਲਓ, ਗੋਲੀ ਚੱਲੀ ਆ, ਮੌਤ ਹੋਈ ਹੈ, ਠੀਕ ਹੈ, ਉਹ ਇੱਕ ਵੱਡਾ ਧੱਕਾ ਕੀਤਾ ਗਿਆ। ਤੇ ਉਹ ਇੱਕ ਨੈਰੇਟਿਵ ਸਿਰਜਿਆ ਜਾ ਸਕਦਾ ਵੀ ਜਿਹੜੀਆਂ ਅਸਥੀਆਂ ਨੇ, ਅਸਥੀਆਂ ਨੂੰ ਜਦੋਂ ਆਪਾਂ ਲੈ ਕੇ ਜਾਵਾਂਗੇ, ਦੇਖੋ ਇੱਕ ਕਹਿਣਾ ਕਿ ਸਾਡੇ ਨਾਲ ਧੱਕਾ ਹੋ ਗਿਆ ਤੇ ਇੱਕ ਆਪਾਂ ਉਹ ਚੀਜ਼ ਲੈ ਕੇ ਜਾਣੀ, ਜਿਵੇਂ ਆਪਾਂ ਕਹਿੰਦੇ ਹਾਂ, ਆਪਾਂ ਹੁਣ ਦੇਖਦੇ ਹਾਂ ਨਾ, ਤੁਸੀਂ ਵੀ ਆਪਾਂ ਕਵਰ ਕਰਦੇ, ਹੁਣ ਮੈਂ ਵੀ ਬੜੀ ਦੇਰ ਹੋ ਗਈ, ਆਪਾਂ ਦੇਖਦੇ ਹਾਂ ਜਦੋਂ ਕੋਈ ਐਦਾਂ ਦਾ ਕੇਸ ਹੁੰਦਾ, ਕੋਈ ਘਟਨਾ ਹੁੰਦੀ ਹੈ, ਮੌਤ ਹੋ ਜਾਂਦੀ ਹੈ, ਤਾਂ ਆਪਾਂ ਉਹਨਾਂ ਦੀ ਜਿਹੜੀ ਡੈੱਡ ਬੋਡੀ ਆ ਉਹ ਲੈ ਕੇ ਆਪਾਂ ਰੋਡ ਤੇ ਬੈਠ ਜਾਂਦੇ ਹਾਂ, ਹਨਾ। ਤੇ ਇੱਕ ਤਾਂ ਵੈਸੇ ਬੈਠਣਾ
ਵੀ ਡੈੱਡ ਬੋਡੀ ਲੈ ਕੇ ਬੈਠਣਾ ਬਹੁਤ ਫਰਕ ਹੁੰਦਾ।
ਬਹੁਤ ਫਰਕ ਹੈ। ਇਸ ਕਰਕੇ ਜਦੋਂ ਅਸਥੀਆਂ ਲੈ ਕੇ ਜਾਇਆ ਜਾਵੇਗਾ ਨਾ, ਉਹਦਾ ਇੱਕ ਬੜਾ ਅਸਰ ਪਏਗਾ ਲੋਕਾਂ ਦੇ ਉੱਪਰ, ਠੀਕ ਹੈ। ਇਲੈਕਸ਼ਨ ਵੀ ਆ ਰਹੀ ਹੈ ਲੋਕ ਸਭਾ, ਤਾਂ ਹੁਣ ਕਿਸਾਨਾਂ ਨੇ ਇੱਕ ਪ੍ਰੋਗਰਾਮ ਲਿਖਿਆ ਕਿ ਕੱਲ ਨੂੰ, ਸੌਰੀ ਪਰਸੋਂ ਨੂੰ 15 ਤਰੀਕ ਨੂੰ,
ਯਾਨੀ ਕਿ 15 ਤਰੀਕ ਨੂੰ, ਕੱਲ 14 ਤਰੀਕ ਹੈ, ਪਰਸੋਂ 15 ਤਰੀਕ ਨੂੰ,
15 ਤਰੀਕ ਨੂੰ ਕਿਸਾਨ ਆਗੂ ਜਾਣਗੇ ਉਹਦੇ ਪਿੰਡ ਵੱਲੋਂ, ਉੱਥੋਂ ਇੱਕ ਯਾਤਰਾ ਸ਼ੁਰੂ ਕੀਤੀ ਜਾਏਗੀ ਜਿਨ੍ਹਾਂ ਨੂੰ ਕਿਸਾਨਾਂ ਨੇ ਕਲਸ਼ ਯਾਤਰਾ ਦਾ ਨਾਮ ਦਿੱਤਾ ਹੈ।
ਜੀ ਜੀ।
ਕੁਝ ਭਾਸ਼ਾਵਾਂ ਹੈਗੀਆਂ ਜਿਹੜੀਆਂ ਹਰਿਆਣੇ ਦੀਆਂ ਜਾਂ ਉੱਧਰਲੀਆਂ ਭਾਸ਼ਾਵਾਂ, ਉਹ ਅਸਥੀਆਂ ਨੂੰ ਕਲਸ਼ ਵੀ ਕਹਿੰਦੇ ਨੇ, ਠੀਕ ਹੈ।
ਜੀ।
ਇੱਕ ਆਪਾਂ ਜਦੋਂ ਹੁਣ ਕਲਸ਼ ਯਾਤਰਾ ਕਹਾਂਗੇ, ਉਹ ਇੱਕ ਧਾਰਮਿਕ ਰਿਵਾਜ ਵੀ ਹੈਗੇ ਆ ਜਿਹੜੇ ਮੰਦਰਾਂ ਚੋਂ ਨਿਕਲਦੀ ਹੈ ਕਲਸ਼ ਯਾਤਰਾ, ਹਨਾ, ਉਹ ਵੀ ਆ।
ਹੂੰ
ਤੇ ਆਪਣਾ ਥੋੜ੍ਹਾ ਜਿਹਾ ਸਮਝਾਉਣ ਦਾ ਫਰਕ ਇਹ ਹੈ ਕਿ ਆਪਾਂ ਉਹਨੂੰ ਸਮਝਾਇਆ ਜਾਵੇ ਥੋੜ੍ਹਾ ਵਿਸਥਾਰ ਨਾਲ, ਕਿ ਲੋਕ ਕਈ ਵਾਰ ਨਾ ਉਸ ਚੀਜ਼ ਨੂੰ ਜਿਹੜਾ ਇਕੱਠਾ ਕਰ ਲੈਂਦੇ ਆ ਵੀ ਕਲਸ਼ ਯਾਤਰਾ ਹੈ ਕੀ ਹੈ ਇਹ।
ਹਾਂ, ਬਿਲਕੁਲ ਬਿਲਕੁਲ ਹੈ ਕੀ ਹੈ
ਕੁਝ ਲੋਕਾਂ ਦੇ ਵਿੱਚ ਜਿਹੜੀਆਂ ਅਸਥੀਆਂ ਉਹਨੂੰ ਕਲਸ਼ ਵੀ ਕਿਹਾ ਜਾਂਦਾ, ਤੇ ਇਸ ਕਰਕੇ ਜਿਹੜੀ ਕਿਸਾਨਾਂ ਨੇ ਇਹਦਾ ਨਾਮ ਰੱਖਿਆ ਕਲਸ਼ ਯਾਤਰਾ।
ਜੀ। ਹੂੰ
ਉਹਦੀਆਂ ਅਸਥੀਆਂ ਨੂੰ ਪਿੰਡ ਬੱਲੋਂ ਤੋਂ ਲੈ ਕੇ ਸਭ ਤੋਂ ਪਹਿਲਾਂ ਖਨੌਰੀ ਬਾਰਡਰ ਤੇ ਜਾਇਆ ਜਾਏਗਾ ਜਥੇ ਦੇ ਰੂਪ 'ਚ, ਉਸ ਤੋਂ ਬਾਅਦ ਫਿਰ ਸ਼ੰਭੂ ਬਾਰਡਰ ਤੇ ਆਇਆ ਜਾਏਗਾ ਉਸੇ ਦਿਨ, ਤੇ ਉੱਥੇ ਫਿਰ ਰਾਤ ਉੱਥੇ ਰੁਕ ਕੇ 16 ਤਰੀਕ ਨੂੰ, ਤੇ 16 ਤਰੀਕ ਨੂੰ ਹੁੰਦੇ ਹੋਏ ਸਭ ਤੋਂ ਪਹਿਲਾਂ ਜਿਹੜੀ ਐਂਟਰੀ ਹੈ ਉਹ ਪੰਚਕੂਲਾ ਤੋਂ ਕੀਤੀ ਜਾਏਗੀ ਹਰਿਆਣਾ 'ਚ।
ਜੀ ਜੀ। ਫਿਰ ਹਰਿਆਣਾ 'ਚ ਕਿਵੇਂ ਐਂਟਰ ਕੀਤਾ ਜਾਵੇਗਾ, ਇਹ ਵੀ ਬੜਾ ਵੱਡਾ ਸਵਾਲ ਹੈ, ਕਿਉਂਕਿ ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਕਿਉਂਕਿ ਪਹਿਲਾਂ ਹੀ ਜਿਹੜਾ ਲਗਾਤਾਰ ਵਿਰੋਧ ਹੋ ਰਿਹਾ, ਨੌਜਵਾਨ ਦੀ ਮੌਤ ਹੀ ਜਿਹੜਾ ਇਸੇ ਕਰਕੇ ਹੀ ਹੋਈ ਹੈ, ਫਿਰ ਹਰਿਆਣਾ ਵੱਲ ਕਿਵੇਂ ਕੂਚ ਕਰਨਗੇ? ਤੁਹਾਨੂੰ ਲੱਗਦਾ ਨਹੀਂ ਉਹ ਫੋਰਸ ਜਿਹੜੀ ਹੈ ਉਸ ਜਗ੍ਹਾ ਤੇ ਵੀ ਲਗਾ ਦਿੱਤੀ ਜਾਵੇਗੀ, ਫਿਰ ਉਹ ਤਣਾਅ ਦੁਬਾਰਾ ਵੀ ਬਣ ਸਕਦਾ ਹੈ?
ਅਮਰਜੀਤ, ਗੱਲ ਫਿਰ ਉਹੀ ਆ ਗਈ ਨਾ ਕਿ ਆਪਾਂ ਤਣਾਅ ਵਾਲੀ ਸਥਿਤੀ 'ਚ ਗਏ, ਫਿਰ ਵੀ ਆਪਾਂ ਉਸੇ ਸਥਿਤੀ 'ਚ ਫਿਰ ਪਹੁੰਚ ਗਏ ਕਿ ਅਸੀਂ ਹਰਿਆਣਾ ਐਂਟਰ ਕਰਨਾ, ਅਸੀਂ ਅਸਥੀਆਂ ਲੈ ਕੇ ਜਾਣੀਆਂ ਸਾਡੇ ਨੌਜਵਾਨ ਜਿਹੜੇ ਸ਼ਹੀਦ ਹੋਏ ਉਹਦੀਆਂ, ਠੀਕ ਹੈ, ਐਂਟਰ ਹਰਿਆਣਾ ਕਰਨਾ।
ਹੂੰ ਹੂੰ
ਤਾਂ ਹਰਿਆਣਾ ਜਾਂ ਤਾਂ ਦੇਖੋ ਜਥਾ ਜਿਹੜਾ ਜਾ ਰਿਹਾ, ਜਿਵੇਂ ਪਿਛਲੀ ਵਾਰ ਉਹ ਹਰਿਆਣਾ ਕਹਿ ਰਿਹਾ ਸੀ, ਹੁਣ ਵੀ ਜਿਹੜੀ ਮਹਾਪੰਚਾਇਤ ਹੋਈ ਹੈ ਦਿੱਲੀ 'ਚ ਜਿਹੜੀ ਕਿਸਾਨਾਂ ਦੀ ਹੋ ਰਹੀ ਹੈ ਕੱਲ੍ਹ 14 ਤਰੀਕ ਨੂੰ, ਉਹਦੇ 'ਚ ਇਹੀ ਕਿਹਾ ਗਿਆ ਨਾ ਕਿ ਤੁਸੀਂ ਟ੍ਰੇਨਾਂ ਰਾਹੀਂ ਆਓ, ਆਪਣੀਆਂ ਗੱਡੀਆਂ ਰਾਹੀਂ ਆਓ, ਪਰ ਟਰੈਕਟਰ ਨਹੀਂ ਲੈ ਕੇ ਆਣੇ।
ਹੂੰ ਨਾ, ਬਿਲਕੁਲ ਬਿਲਕੁਲ, ਅੱਜ ਗਏ ਵੀ ਨੇ ਕਿਸਾਨ ਫਿਰ ਵੀ।
ਹਾਂ ਬਿਲਕੁਲ, ਟ੍ਰੇਨਾਂ 'ਤੇ ਗਏ ਆ, ਆਪੋ ਆਪਣੇ ਸਾਧਨਾਂ 'ਤੇ ਗਏ ਆ, ਠੀਕ ਹੈ।
ਬਿਲਕੁਲ ਬਿਲਕੁਲ।
ਹੁਣ ਉਹ ਜਿਹੜੀ ਕਲਸ਼ ਯਾਤਰਾ ਹੋਏਗੀ, ਹੋ ਸਕਦਾ ਜਿਹੜਾ ਉਹ ਜਥਾ ਹੋਵੇ ਉਹ ਆਪਣੀਆਂ ਕਾਰਾਂ ਜਾਂ ਆਪਣੇ ਹੋਰ ਸਾਧਨਾਂ ਰਾਹੀਂ ਜਾਣ, ਟਰੈਕਟਰ ਨਾ ਲੈ ਕੇ ਜਾਣ, ਠੀਕ ਹੈ।
ਹੂੰ
ਅਗਰ ਜੇ ਟਰੈਕਟਰ ਨਾ ਲੈ ਕੇ ਗਏ ਤਾਂ ਕਿਤੇ ਨਾ ਕਿਤੇ ਹਰਿਆਣਾ ਦਾ ਸੌਫਟ ਕਾਰਨਰ ਹੋ ਸਕਦਾ। ਜਿਹੜੀ ਗੱਲ ਆਪਾਂ ਕਰਦੇ ਹਾਂ ਕਿ ਉੱਥੋਂ ਬੰਦ ਹੋਏਗਾ ਰਸਤਾ, ਅੱਜ ਵੀ ਉੱਥੇ ਫੋਰਸ ਲੱਗੀ ਹੈ, ਇਕੱਲੇ ਉੱਥੇ ਨਹੀਂ, ਜਿੱਥੇ ਵੀ ਤੁਸੀਂ ਹਰਿਆਣੇ ਨੂੰ ਐਂਟਰ ਕਰੋਗੇ ਕਿਸੇ ਵੀ ਰਸਤੇ 'ਚੋਂ ਪੰਜਾਬ 'ਚੋਂ, ਤੁਹਾਨੂੰ ਹਰ ਜਗ੍ਹਾ ਦੇ ਉੱਪਰ ਨਾਕਾ ਮਿਲੇਗਾ, ਹਰ ਜਗ੍ਹਾ ਦੇ ਉੱਪਰ ਤੁਹਾਨੂੰ ਫੋਰਸ ਮਿਲੇਗੀ, ਤੁਹਾਨੂੰ ਰੋਕਣਗੇ।
ਹੂੰ ਜੇਕਰ ਹਰਿਆਣਾ ਦੀ ਗੱਲ ਕੀਤੀ ਜਾਵੇ, ਹਰਿਆਣਾ ਤੋਂ ਜਿਹੜਾ ਕੁਝ ਘੰਟਿਆਂ ਦਾ ਹੀ ਰਸਤਾ ਮੈਨੂੰ ਲੱਗਦਾ ਦਿੱਲੀ ਦਾ, ਕਿ ਤੁਹਾਨੂੰ ਲੱਗਦਾ ਫਿਰ ਦਿੱਲੀ ਵੱਲ ਵੀ ਇਸ ਤਰ੍ਹਾਂ ਜਿਹੜਾ ਅਸਥੀਆਂ ਲੈ ਕੇ ਕੂਚ ਕਰਨ ਦੀ ਜਿਹੜੀ ਹੈ ਸੰਭਾਵਨਾ ਹੋ ਸਕਦੀ ਹੈ?
ਨਹੀਂ ਅਮਰਜੀਤ, ਨਹੀਂ, ਇੱਦਾਂ ਨਹੀਂ ਹੋਏਗਾ, ਕਿਉਂਕਿ ਜਿਹੜਾ ਮੇਨ ਹਾਈਵੇ ਹੈ ਨਾ, ਇਕੱਲਾ ਇਹ ਨਹੀਂ ਹੈਗਾ ਕਿ ਖਨੌਰੀ ਜਾਂ ਸ਼ੰਭੂ ਹੀ ਨਾਕੇ ਲੱਗੇ ਆ। ਤੁਸੀਂ ਹਰਿਆਣੇ 'ਚੋਂ ਅੰਬਾਲੇ ਤੋਂ ਮੇਨ ਹਾਈਵੇ 'ਤੇ ਜਾਓਗੇ, ਤੁਹਾਨੂੰ ਅੱਗੇ ਕੁਰਸ਼ੇਤਰ ਮਿਲੇਗੇ, ਕੁਰਸ਼ੇਤਰ ਤੋਂ ਅੱਗੇ ਪਾਣੀਪਤ ਨੂੰ ਵੱਡਾ ਨਾਕਾ ਮਿਲੇਗਾ, ਫਿਰ ਤੁਹਾਨੂੰ ਟਿੱਕਰੀ ਸਿੰਘੂ ਬਾਰਡਰ 'ਤੇ ਵੱਡਾ ਨਾਕਾ ਮਿਲੇਗਾ ਨਾ। ਉਹ ਤਾਂ ਫਿਰ ਇੱਕ ਟਕਰਾਅ ਹੋ ਗਿਆ ਕਿ ਤੁਸੀਂ ਇਸ ਦੇ ਬਹਾਨੇ ਇੱਕ ਟਕਰਾਅ ਕਰ ਰਹੇ ਹੋ, ਟਕਰਾਅ ਦੀ ਸਥਿਤੀ ਬਣੇਗੀ ਕਿਸਾਨਾਂ ਦੀ ਤੇ ਪ੍ਰਸ਼ਾਸਨ ਦੀ ਦੁਆਰਾ, ਉਸ ਸਥਿਤੀ ਦੇ ਵਿੱਚ ਤੁਹਾਡਾ ਫਿਰ ਨੁਕਸਾਨ ਹੋਏਗਾ।
ਬਿਲਕੁਲ ਬਿਲਕੁਲ।
ਠੀਕ ਹੈ, ਇਸ ਕਰਕੇ ਹੁਣ ਇਹ ਦੇਖੋ ਕਿ ਜਿਹੜੀ ਇਹ ਯਾਤਰਾ ਕੱਢੀ ਜਾ ਰਹੀ ਹੈ, ਅਸਥੀਆਂ ਲੈ ਕੇ ਕਲਸ਼ ਯਾਤਰਾ ਜਿਹੜੀ ਕੱਢੀ ਜਾਏਗੀ, ਉਹਦੇ 'ਚ ਜਥਾ ਕਿਵੇਂ ਦਾ ਹੋਏਗਾ, ਉਹਦਾ ਰੂਪ ਕਿਹੜਾ ਦਿੱਤਾ ਜਾਏਗਾ? ਬੱਸਾਂ ਦਾ ਹੋਏਗਾ, ਕਾਰਾਂ ਦਾ ਹੋਏਗਾ, ਜਾਂ ਤੁਹਾਡੇ ਮੋਟਰਸਾਈਕਲਾਂ ਦਾ ਰੂਪ ਹੋਏਗਾ, ਜਾਂ ਤੁਸੀਂ ਪੈਦਲ ਜਾਓਗੇ, ਔਰ ਜਾਓਗੇ ਕਿਵੇਂ, ਹਨਾ? ਤੇ ਉਹਦੇ ਵਿੱਚ ਟਰੈਕਟਰ ਲੈ ਕੇ ਜਾਓਗੇ ਕਿ ਨਹੀਂ? ਜੇ ਟਰੈਕਟਰ ਲੈ ਕੇ ਜਾਓਗੇ ਤੁਹਾਡਾ ਫੇਰ ਟਕਰਾਅ ਹੋ ਜਾਣਾ, ਤੁਹਾਨੂੰ ਫਿਰ ਨਹੀਂ ਜਾਣ ਦੇਣਗੇ।
ਤੇ ਮੇਰਾ ਉਹੀ ਸਵਾਲ ਫਿਰ ਉੱਥੇ ਹੀ ਰਹਿ ਗਿਆ ਕਿ ਅਸਥੀਆਂ ਲੈ ਕੇ ਕਿ ਕੇਂਦਰ ਸਰਕਾਰ ਇਹਨਾਂ ਦੀ ਮੰਗਾਂ ਜਿਹੜੀਆਂ ਨੇ ਉਹ ਮੰਨ ਲਏਗੀ? ਉਹ ਜਿਹੜਾ ਰੂਪ ਜਿਹੜਾ ਦਿੱਤਾ ਜਾ ਰਿਹਾ ਵੀ ਹਾਂ ਯਾਤਰਾ ਨਿਕਾਲੀ ਜਾਵੇਗੀ, ਕੀ ਲੱਗਦਾ ਤੁਹਾਨੂੰ ਕਿ ਕੇਂਦਰ ਸਰਕਾਰ ਇਸ ਤਰ੍ਹਾਂ ਦਾ ਪ੍ਰੈਸ਼ਰ ਬਣ ਸਕੇਗਾ ਕਿ ਕੇਂਦਰ ਸਰਕਾਰ ਇਹਨਾਂ ਤੇ ਮੂਵ ਕਰਕੇ ਉਹ ਮੰਗਾਂ ਮੰਨ ਲਏਗੀ?
ਨਹੀਂ ਅਮਰਜੀਤ, ਅੱਜ ਦੀ ਡੇਟ 'ਚ ਨਾ ਜੇ ਆਪਾਂ ਦੇਖੀਏ ਤਾਂ ਜਿਹੜਾ ਅੱਜ ਦਾ ਜਿਹੜਾ ਇਹ ਹੁਣ ਨਵਾਂ ਜਿਹੜਾ ਪ੍ਰੋਗਰਾਮ ਦਿੱਤਾ ਜਾਂ ਜਿਹੜੇ ਇਸ ਤੋਂ ਪਿੱਛੇ ਵੀ ਦਿੱਤੇ ਨੇ, ਹਨਾ, 21 ਤਰੀਕ ਤੋਂ ਬਾਅਦ ਦੇ, ਉਹ ਪ੍ਰੋਗਰਾਮ ਕੋਈ ਬਹੁਤਾ ਵੱਡਾ ਦਬਾਅ ਬਣਨ ਵਾਲੀ ਗੱਲ ਨਹੀਂ ਹੈਗੀ। ਠੀਕ ਹੈ, ਅਸਥੀਆਂ ਲੈ ਕੇ ਜਾ ਰਹੇ ਹੋ, ਅਸੀਂ ਆਪਣੇ ਨੌਜਵਾਨ ਸ਼ਹੀਦ ਦੀਆਂ ਲੈ ਕੇ ਜਾ ਰਹੇ ਹਾਂ, ਲੋਕਾਂ ਨੂੰ ਦੱਸ ਰਹੇ ਹਾਂ ਕਿ ਸਾਡੇ ਨਾਲ ਧੱਕਾ ਹੋਇਆ, ਸਾਡੇ ਨੌਜਵਾਨ ਦੀਆਂ ਅਸਥੀਆਂ ਨੇ, ਹਨਾ, ਜਿਹਦੀ ਮੌਤ ਹੋਈ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਸਰਕਾਰ ਤੇ ਮੈਨੂੰ ਲੱਗਦਾ ਨਹੀਂ ਕੋਈ ਬਹੁਤਾ ਵੱਡਾ ਪ੍ਰੈਸ਼ਰ ਬਣੇਗਾ, ਸਰਕਾਰ ਬਾਹਲੀ ਪਰਵਾਹ ਨਹੀਂ ਕਰਦੀ। ਆਪਾਂ ਦੇਖ ਰਹੇ ਹਾਂ ਪਿਛਲੇ ਕਿੰਨੇ ਪ੍ਰੋਗਰਾਮ ਹੋਏ ਨੇ, ਹਨਾ, ਕਿਸਾਨਾਂ ਦੇ ਹੋਏ ਆ ਕੁਝ ਜਾਂ ਹੋਰ ਵੀ ਕਈ ਜਿਹੜੇ ਐਜੀਟੇਸ਼ਨਾਂ ਹੋਈਆਂ ਨੇ, ਤੇ ਸਰਕਾਰ ਦੇ ਜ਼ਿਆਦਾ ਪਰਵਾਹ ਨਹੀਂ ਕਰਦੀਆਂ ਹੈਗੀਆਂ ਸਰਕਾਰਾਂ ਅੱਜ ਕੱਲ੍ਹ। ਇਹ ਸਮੇਂ ਦੀਆਂ ਸਰਕਾਰਾਂ ਨੇ, ਚਾਹੇ ਕਿ ਸਟੇਟ ਦੀ ਹੈ ਚਾਹੇ ਜਿਹੜੀ ਸੈਂਟਰ ਦੀ ਹੈ। ਤੇ ਉਸ ਤੋਂ ਬਾਅਦ ਜਿਹੜੀ ਹੁਣ ਹਾਂ ਇਹ ਆ ਵੀ ਦਬਾਅ ਇਹ ਕੀ ਬਣੇਗਾ ਕਿ ਜਦੋਂ ਤੁਸੀਂ ਇੱਕ ਐਂਟੀ ਇਨਕੰਬੈਂਸੀ ਕਰੋਗੇ, ਹਨਾ, ਇੱਕ ਦਬਾਅ ਬਣਾਓਗੇ, ਤੁਸੀਂ ਪ੍ਰੈਸ਼ਰ ਬਿਲਡ ਕਰੋਗੇ, ਤਾਂ ਕਿਤੇ ਨਾ ਕਿਤੇ ਵੋਟ ਬੈਂਕ ਦਾ ਫਰਕ ਪਏਗਾ, ਲੋਕਾਂ ਦੇ ਇੱਕ ਵੋਟ ਬੈਂਕ ਦਾ ਫਰਕ ਪਏਗਾ।
ਯਾਨੀ ਕਿ ਜਿਹੜੇ ਉਹ ਸੋ ਤਸਵੀਰ ਦੇਖਣਗੇ ਜਿਸ ਤਰ੍ਹਾਂ ਨੌਜਵਾਨ ਦੀਆਂ ਅਸਥੀਆਂ ਜਾ ਰਹੀਆਂ, ਤਾਂ ਉਹ ਜਿਹੜਾ ਭਾਵੁਕ ਤਸਵੀਰ ਹੋਵੇਗੀ, ਕਿਤੇ ਨਾ ਕਿਤੇ ਲੋਕਾਂ ਦੇ ਮਾਈਂਡ ਨੂੰ ਡਿਵਰਟ ਤਾਂ ਕਰ ਸਕਦੀ ਹੈ ਉਹ।
ਬਿਲਕੁਲ, ਉਹ ਵੋਟ ਬੈਂਕ ਦਾ ਫਰਕ ਪਏਗਾ ਕਿਉਂਕਿ ਲੋਕ ਸਭਾ ਚੋਣਾਂ ਸਿਰ ਤੇ ਖੜੀਆਂ ਨੇ। ਠੀਕ ਹੈ, ਉਹ ਵੋਟ ਬੈਂਕ ਤੇ ਫਰਕ ਪਏਗਾ ਕਿ ਇਹ ਉਹੀ ਨੌਜਵਾਨ ਹੈ ਜਿਹੜਾ ਹਰਿਆਣਾ ਵੱਲੋਂ ਚੱਲੀ ਗੋਲੀ ਨਾਲ ਸ਼ਹੀਦ ਹੋਇਆ ਖਨੌਰੀ ਬਾਰਡਰ ਤੇ ਕਿਸਾਨਾਂ ਦਾ। ਠੀਕ ਹੈ, ਉਸ ਚੀਜ਼ ਦਾ ਫਰਕ ਪਏਗਾ। ਤੁਹਾਡੀ ਉਹ ਗੱਲ ਹੈ ਕਿ ਭਾਵੁਕ ਤਸਵੀਰ, ਬਿਲਕੁਲ ਭਾਵੁਕ ਤਸਵੀਰ ਬਣੇਗੀ। ਹੁਣ ਇਹ ਪ੍ਰੋਗਰਾਮ ਹੋਏਗਾ ਕਿੱਥੇ? ਆਪਾਂ ਗੱਲ ਕੀਤੀ ਹੈ ਕਿ 15 ਨੂੰ ਤੋਂ ਚੱਲਣਗੇ, 16 ਤਰੀਕ ਨੂੰ ਐਂਟਰ ਕਰਨਗੇ ਆਪਣਾ ਪੰਚਕੂਲਾ, ਪੰਚਕੂਲੇ ਤੋਂ ਬਾਅਦ ਇਹ ਜਾਣਗੇ ਜਮਨਾ ਨਗਰ, ਪੰਚਕੂਲੇ ਤੋਂ ਜਮਨਾ ਨਗਰ, ਕੁਰੂਕਸ਼ੇਤਰ, ਕਰਨਾਲ, ਕੈਥਲ, ਅੰਬਾਲਾ, ਮਤਲਬ ਕੈਥਲ ਤੋਂ ਵਾਪਸੀ ਫਿਰ ਅੰਬਾਲਾ।
ਓਕੇ।
ਠੀਕ ਹੈ, ਉਸ ਤੋਂ ਪਹਿਲਾਂ ਵਿੱਚ ਉਹਦੇ ਦਰਮਿਆਨ ਜਿਹੜੇ ਇਹ ਆਪਾਂ ਸ਼ਹਿਰ ਗਿਣਾਏ ਆ ਨਾ, ਇਹਨਾਂ ਦਿਨਾਂ ਦੇ ਵਿੱਚ ਕਿਸੇ ਸ਼ਹਿਰ 'ਚ 2 ਦਿਨ ਲੱਗਣਗੇ, ਕਿਸੇ 'ਚ ਇੱਕ ਦਿਨ ਲੱਗੇਗਾ, ਕਿਸੇ 'ਚ ਤਿੰਨ, ਕਿਉਂਕਿ ਪਿੰਡਾਂ ਵਿੱਚ ਦੀ ਜਾਏਗੀ, ਹਾਈਵੇ ਤੇ ਨਹੀਂ ਜਾਏਗੀ। ਜਿਵੇਂ ਮੰਨ ਲਓ ਕਿ ਵਾਰ ਤੁਹਾਡਾ ਪੰਚਕੂਲਾ ਐਂਟਰ ਕਰ ਗਈ, ਉੱਥੋਂ ਫਿਰ ਜਿਹੜੇ ਆਸ-ਪਾਸ ਪਿੰਡ ਨੇ, ਜੋ ਵੀ ਇਹਨਾਂ ਦਾ ਪ੍ਰੋਗਰਾਮ ਲਿਖਿਆ ਹੋਏਗਾ, ਉਹ ਫਿਰ ਉਹਨਾਂ ਪਿੰਡਾਂ ਵਿੱਚੋਂ ਹੁੰਦੇ ਹੋਈ ਫਿਰ ਅੰਬਾਲਾ, ਫਿਰ ਅੰਬਾਲੇ ਦੇ ਪਿੰਡਾਂ ਵਿੱਚੋਂ ਦੇ ਹੁੰਦੇ ਹੋਏ ਜਿਹੜੀ ਇਹ ਯਾਤਰਾ ਹੈਗੀ ਹੈ, ਫਿਰ ਜਮਨਾ ਨਗਰ, ਫਿਰ ਤੋਂ ਪਿੰਡਾਂ ਦੇ ਕੁਰੂਕਸ਼ੇਤਰ, ਫਿਰ ਅੱਗੇ ਕਰਨਾਲ, ਕਰਨਾਲ ਤੋਂ ਫਿਰ ਉੱਧਰੋਂ ਪਰਾਂ ਨੂੰ ਘੁੰਮ ਕੇ ਪਿੰਡਾਂ ਵਿੱਚ ਨੂੰ ਇਹ ਫਿਰ ਕੈਥਲ, ਕੈਥਲ ਤੋਂ ਅੰਬਾਲਾ। ਹੁਣ ਜਿਹੜੇ ਦੋ ਵੱਡੇ ਪ੍ਰੋਗਰਾਮ ਲਿਖੇ ਇਹਨਾਂ ਨੇ ਕੱਲ੍ਹ ਯਾਤਰਾ ਦੇ ਦਰਮਿਆਨ, ਇੱਕ ਤਾਂ 15 ਤਰੀਕ ਨੂੰ ਜਿਹੜਾ, ਸੋਰੀ 22 ਤਰੀਕ ਨੂੰ, 15 ਤਾਂ ਇਹ ਹੋ ਗਿਆ ਜਿਹੜਾ ਪਿੰਡੋਂ ਆ ਰਿਹਾ, ਉਸ ਤੋਂ ਬਾਅਦ 22 ਤਰੀਕ ਨੂੰ ਹਿਸਾਰ ਦੇ ਕੋਲ ਕੋਈ ਪਿਓ ਮਾਜਰਾ ਪਿੰਡ ਹੈ,
ਹਾਂ, ਪਿੰਡੋਂ ਆ ਰਿਹਾ ਬੱਲੋ ਪਿੰਡ।
ਜਿੱਥੇ ਸਮਾਗਮ ਹੋਊਗਾ,
ਹਾਂ, ਜਿੱਥੇ ਵੱਡਾ ਸਮਾਗਮ ਕਰ ਰਹੇ ਆ, ਕਿਉਂਕਿ ਉਹ ਜਿਹੜੀ ਪਰਲੀ ਬੈਲਟ ਹੈਗੇ ਨੇ ਇੱਧਰਲੀ ਸਾਰੀ, ਕਰਨਾਲ ਵਾਲੀ ਲਾ ਲਓ, ਕੈਥਲ ਵਾਲੀ ਲਾ ਲਓ, ਜਾਂ ਉੱਧਰ ਖਨੌਰੀ ਦੇ ਆਸ-ਪਾਸ, ਕਿਉਂਕਿ ਆਪਾਂ ਪਰਲੀ ਸਾਈਡ ਦਾ ਕ੍ਰੋਸ ਨਹੀਂ ਕਰ ਸਕੇ। ਜਿਹੜੇ ਉਸ ਸਾਈਡ ਦੇ ਹਰਿਆਣੇ ਦੇ ਪਿੰਡ ਹੈ, ਉਹਨਾਂ ਪਿੰਡਾਂ ਦੇ ਜਿਹੜੇ ਕਿਸਾਨ ਆ, ਉਹਨਾਂ ਨੂੰ ਉੱਥੇ ਇਕੱਠਾ ਕੀਤਾ ਜਾਏਗਾ, ਠੀਕ ਹੈ। ਉੱਥੇ ਕਿਸਾਨ ਸੰਬੋਧਨ ਕਰਨਗੇ, ਕਿਸਾਨ ਲੀਡਰ 22 ਤਰੀਕ ਨੂੰ, ਵੀ ਇਹ ਕਿਵੇਂ ਹੋਇਆ, ਕਿਸ ਤਰ੍ਹਾਂ ਹੋਇਆ, ਕਿਵੇਂ ਧੱਕਾ ਹੋਇਆ, ਕੀ ਸਾਡੀਆਂ ਮੰਗਾਂ ਨੇ ਤੇ ਹੁਣ ਇਹ ਅਗਲਾ ਰੂਪ ਕੀ ਹੋਏਗਾ, ਜਾਂ ਉਹਨਾਂ ਦੇ ਪੁੱਛਿਆ ਜਾਏਗਾ ਕਿ ਆਪਾਂ ਅੱਗੇ ਕਿਵੇਂ ਕਰੀਏ, ਹਨਾ। ਇਹ 22 ਤਰੀਕ ਨੂੰ ਵੱਡਾ ਸਮਾਗਮ ਕਰਨਗੇ ਉੱਥੇ ਕਿਸਾਨ, ਜਿਹੜਾ ਕੋਈ ਪਿਓ ਮਾਜਰਾ ਪਿੰਡ ਹੈ, ਇਹ ਆਂਦਾ ਇਹਦੇ 'ਚ ਤੁਹਾਡੇ ਹਿਸਾਰ ਦੇ ਕੋਲ। ਉਸ ਤੋਂ ਬਾਅਦ ਫਿਰ ਉੱਥੋਂ ਯਾਤਰਾ ਸ਼ੁਰੂ ਹੋ ਕੇ ਫਿਰ 31 ਤਰੀਕ ਨੂੰ ਲਾਸਟ ਜਿਹੜੀ ਸ਼ਰਧਾਂਜਲੀ ਹੈ, ਜਿਹੜੀ Subhkaran ਨੂੰ ਦਿੱਤੀ ਜਾਣੀ ਹੈ ਅਸਥੀਆਂ ਨੂੰ ਨਾਲ ਲੈ ਕੇ, ਉਹ ਅੰਬਾਲੇ ਦੇ ਕੋਲ ਮੌੜਾ ਮੰਡੀ ਪਿੰਡ ਹੈ, ਹਾਈਵੇ ਦੇ ਨੇੜੇ ਹੀ ਹੈ, ਅੰਬਾਲੇ ਤੋਂ 5-4 ਕਿਲੋਮੀਟਰ ਪੈਂਦਾ, ਉੱਥੋਂ ਦਾ ਰੱਖਿਆ ਗਿਆ। ਉੱਥੇ ਫਿਰ ਵੱਡੀ ਗਿਣਤੀ ਵਿੱਚ ਕਿਸਾਨ ਇਕੱਠੇ ਹੋ ਕੇ, ਜਿਵੇਂ ਹੁਣ ਬਾਰਡਰਾਂ 'ਤੇ ਹੋ ਰਿਹਾ, ਜਾਂ ਉਸ ਦਿਨ ਪਿੰਡ ਸ਼ਰਧਾਂਜਲੀ ਸਮਾਗਮ ਹੋਇਆ ਇਹਨਾਂ ਦੇ ਬੱਲਾਂ ਪਿੰਡ, ਬੁੱਲੋਂ ਪਿੰਡ, ਇਸੇ ਤਰ੍ਹਾਂ ਉੱਥੇ 31 ਤਰੀਕ ਨੂੰ ਸ਼ਰਧਾਂਜਲੀ ਸਮਾਗਮ ਹੋਏਗਾ। ਉੱਥੇ ਵੀ ਫਿਰ ਉਹੀ ਹੈ ਕਿ ਕਿਸਾਨਾਂ ਨੇ ਆਪਣੀਆਂ ਮੰਗਾਂ ਦੱਸਣੀਆਂ ਤੇ ਸਰਕਾਰ ਦੇ ਖਿਲਾਫ ਜੋ ਵੀ ਹੋਏਗਾ ਕਿਸਾਨ ਆਪੋ ਆਪਣੀ ਭੜਾਸ ਕੱਢਣਗੇ, ਠੀਕ ਹੈ, ਵੀ ਮੰਗਾਂ ਨਹੀਂ ਮੰਨੀਆਂ ਗਈਆਂ ਜਾਂ ਕਦੋਂ ਮੰਗੀਆਂ ਜਾਣਗੀਆਂ ਜਾਂ ਅਗਲਾ ਰੂਪ ਰੇਖਾ ਕੀ ਹੋਏਗੀ ਅਗਲੇ ਸੰਘਰਸ਼ ਦੀ। ਫਿਰ ਉਸ ਤੋਂ ਬਾਅਦ ਇੱਕ ਹੋਰ ਵੀ ਹੈ ਕਿ ਕੱਲ੍ਹ 14 ਤਰੀਕ ਨੂੰ ਜਿਹੜੀ ਮਹਾਪੰਚਾਇਤ ਹੋਣ ਜਾ ਰਹੀ ਹੈ ਦਿੱਲੀ ਦੇ ਵਿੱਚ, ਹਨਾ, ਉਹਦੀ ਆਪਾਂ ਗੱਲ ਕੱਲ੍ਹ ਕਰਾਂਗੇ ਵੀ ਕੀ ਹੋ ਰਿਹਾ ਕੀ ਨਹੀਂ।
ਦਿੱਲੀ ਦੇ ਵਿੱਚ,
ਕੱਲ੍ਹ ਸ਼ਾਮ ਨੂੰ ਉਹਦੇ ਦਰਸ਼ਕਾਂ ਨੂੰ ਜ਼ਰੂਰ ਦੱਸਾਂਗੇ ਕਿ ਉੱਥੇ ਕੀ ਹੋਇਆ, ਵਿਸਥਾਰ ਨਾਲ ਦੱਸਾਂਗੇ। ਜਿਵੇਂ ਹੁਣ ਆਪਾਂ ਵਿਸਥਾਰ ਨਾਲ ਹਰ ਗੱਲ ਦੱਸੀ ਹੈ, ਤਾਂ ਕੱਲ੍ਹ ਵੀ ਉੱਥੇ ਇੱਕ ਵਿਸਥਾਰ ਨਾਲ ਚਰਚਾ ਕਰਾਂਗੇ ਵੀ ਕੀ ਹੋਇਆ। ਤਾਂ ਕੀ ਹੋ ਸਕਦਾ ਕਿ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਜਾਣ, ਕੀ ਐਦਾਂ ਦਾ ਹੋ ਸਕਦਾ?
ਕੀ ਲੱਗਦਾ ਉਮੀਦ ਹੈਗੀ ਹੈ ਜਿਸ ਤਰ੍ਹਾਂ ਉਹ ਆਪਣੀ ਮਹਾਪੰਚਾਇਤ ਕਰ ਰਹੇ ਨੇ ਤੇ ਜਿਹੜਾ ਹੈ ਤੁਸੀਂ ਕਿਹਾ ਵੀ ਜਿਹੜਾ ਅਸਥੀ ਦਾ ਸਮਾਗਮ ਜਿਹੜਾ ਉਲੀਕਿਆ ਗਿਆ, ਜਿਹੜਾ ਯਾਤਰਾ ਨਿਕਾਲ ਰਹੇ ਨੇ, ਕਿ ਤੁਹਾਨੂੰ ਲੱਗਦਾ ਇੱਕ ਮੰਚ ਦੇ ਉੱਪਰ ਜਿਹੜਾ ਉਸ ਤੋਂ ਬਾਅਦ ਕੋਈ ਵਿਚਾਰ ਹੋ ਸਕੇ ਕਿ ਜਿਹੜੇ ਕਿਸਾਨ ਲੀਡਰ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਸ਼ਾਇਦ ਲੱਗਦਾ ਵੀ ਕੋਈ ਕੇਂਦਰ ਸਰਕਾਰ ਤੇ ਦਬਾਅ ਬਣਾ ਸਕਣ?
ਅਮਰਜੀਤ ਦੇਖੋ, ਦਬਾਅ ਤਾਂ ਬਣਨਾ ਸੀ ਜੇ ਇਕੱਠੇ ਹੋ ਜਾਂਦੇ, ਹਨਾ।
ਹਾਂ,
ਹੁਣ ਇਕੱਠੇ ਨਹੀਂ ਹੋ ਰਹੇ, ਇਹਦੇ 'ਚ ਵੀ ਕਈ ਕਾਰਨ ਹੈ। ਕਈ ਬੜੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਕਈ ਫਾਈਨੈਂਸ਼ੀਅਲ ਡਿਸਪਿਊਟ ਵੀ ਹੈਗੇ ਆ, ਠੀਕ ਹੈ। ਚਲੋ ਇਹਨਾਂ ਦਾ ਇੱਕ ਅਲੱਗ ਮੈਟਰ ਹੈਗਾ ਯੂਨੀਅਨਾਂ ਦਾ ਕਿ ਡਿਸਪਿਊਟ, ਕਿਉਂਕਿ ਇਹ ਫਾਈਨੈਂਸ਼ੀਅਲ ਡਿਸਪਿਊਟ ਉੱਥੋਂ ਪੈਦਾ ਹੋਇਆ ਸੀਗਾ ਜਦੋਂ ਦਿੱਲੀ ਸੰਘਰਸ਼ ਸੀਗਾ। ਦਿੱਲੀ ਇਹਨਾਂ ਨੇ ਪਹਿਲਾ ਜਿਹੜਾ ਮੋਰਚਾ ਲਾਇਆ ਸੀਗਾ, ਹਨਾ, ਉੱਥੋਂ ਕੋਈ ਫੰਡਿੰਗ ਨੂੰ ਲੈ ਕੇ ਕਹਿ ਰਿਹਾ ਵੀ ਉਹ ਕਿੱਥੇ ਆ। ਤੇ ਇੱਕ ਪਿੱਛੇ ਜੇ ਇਹਨਾਂ ਦੇ ਜਿਹੜੇ ਲੀਡਰ ਨੇ ਉਹਦਾ ਬਿਆਨ ਵੀ ਆਇਆ ਸੀ ਕਿ ਮੇਰੇ ਕੋਲ 50 ਲੱਖ ਰੁਪਇਆ ਪਿਆ, ਕਈ ਲੀਡਰਾਂ ਦਾ ਹੈ ਕਿ ਮੇਰੇ ਕੋਲ ਪੈਸੇ ਪਏ ਨੇ।
ਕਈ ਲੀਡਰਾਂ ਦਾ ਆਇਆ ਵੀ, ਹਾਂ
ਗੱਲ ਇਹ ਆ ਵੀ ਉਹ ਇੱਕ ਫਾਈਨੈਂਸ਼ੀਅਲ ਡਿਸਪਿਊਟ ਹੈ ਸ਼ਾਇਦ, ਜਿਸ ਕਰਕੇ ਇਕੱਠੇ ਨਹੀਂ ਹੋ, ਲੱਗਦਾ ਤਾਂ ਇਹੀ ਹੈ, ਚਰਚਾਵਾਂ ਵੀ ਇਹੀ ਨੇ। ਚਲੋ ਉਹ ਇੱਕ ਅਲੱਗ ਮੈਟਰ ਹੈ, ਪਰ ਅਗਰ ਜੇ ਇਕੱਠੇ ਹੋ ਜਾਂਦੇ ਆ, ਯੂਨੀਅਨਾਂ ਇਕੱਠੀਆਂ ਹੋ ਜਾਂਦੀਆਂ ਨੇ, ਤਾਂ ਇਹਨਾਂ ਦੀ ਤਾਕਤ ਆ ਉਹ ਵਧੇਗੀ, ਤਾਂ ਜਿਹੜੀ ਸੈਂਟਰ ਸਰਕਾਰ ਆ ਉੱਤੇ ਦਬਾਅ ਬਣੇਗਾ। ਔਰ ਇਕੱਠੇ ਹੋਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ ਤਾਂ ਕਿ ਇਹਦਾ ਫਾਇਦਾ ਵੀ ਹੋਏਗਾ, ਮਜ਼ਦੂਰ ਨੂੰ ਫਾਇਦਾ ਹੋਏਗਾ, ਕਿਸਾਨ ਨੂੰ ਵੀ ਫਾਇਦਾ ਹੋਏਗਾ।
ਬਿਲਕੁਲ
ਅਗਰ ਇਕੱਠੇ ਨਹੀਂ ਹੁੰਦੇ ਤਾਂ ਫਿਰ ਸਰਕਾਰ ਨੂੰ ਫਾਇਦਾ, ਠੀਕ ਹੈ।
ਬਿਲਕੁਲ
ਇੱਕ ਜਿਹੜੇ ਹੈਗੇ ਤੁਹਾਡੇ ਮਹਾਪੰਚਾਇਤ ਉੱਥੇ ਹੋ ਰਹੀ ਹੈ, ਦੂਜਾ ਤੁਸੀਂ ਕੱਲ੍ਹ ਯਾਤਰਾ ਕੱਢ ਰਹੇ ਹੋ, ਕੱਢੀ ਜਾਓ ਯਾਤਰਾ, ਸਰਕਾਰਾਂ ਦੇ ਸਿਰ 'ਤੇ ਕੀ ਅਸਰ ਹੈ, ਠੀਕ ਹੈ। ਪਰ ਮੰਗਾਂ ਉਹੀ ਨੇ।
ਬਿਲਕੁਲ।
ਤੁਸੀਂ ਇੱਕ ਯੂਨੀਅਨ ਦੀ ਮੰਗ ਮੰਨ ਲਈ, ਹੁਣ ਐਸਕੇਐਮ ਗੈਰ ਰਾਜਨੀਤਿਕ ਦੀ ਮੰਗਾਂ ਨੇ, ਉਹ ਤੁਸੀਂ ਮੰਨ ਲਈਆਂ, ਤਾਂ ਫਿਰ ਦੂਜਾ ਐਸਕੇਐਮ ਆ ਜਿਹੜਾ ਉਹ ਕਹਿੰਦਾ ਤੁਸੀਂ ਮੰਨੀ ਜਾਓ, ਸਾਡੀ ਤਾਂ ਮੰਗਾਂ ਖੜੀਆਂ ਨੇ, ਉਹ ਫਿਰ ਉਹ ਮਾਰਚ ਮੋਰਚਾ ਉਹ ਲਾ ਲੈਣਗੇ।
ਦੂਜੀ ਹਾਂ ਬਿਲਕੁਲ।
ਇਸ ਕਰਕੇ ਜੇ ਅਗਰ ਇਕੱਠੇ ਹੋ ਕੇ ਮੰਗਾਂ ਬਣਾਉਣ, ਕਿਤੇ ਨਾ ਕਿਤੇ ਫਾਇਦਾ ਜ਼ਰੂਰ ਹੋਏਗਾ।
ਸੋ ਬਿਲਕੁਲ ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਜੇਕਰ ਕਿਸਾਨ ਭਾਈਚਾਰਾ, ਜੇਕਰ ਕਿਸਾਨ ਆਗੂ ਸਾਹਿਬਾਨ ਨੇ ਉਹ ਇੱਕ ਮੰਚ ਦੇ ਉੱਪਰ ਇਕੱਠੇ ਹੁੰਦੇ ਨੇ ਤਾਂ ਕਿਤੇ ਨਾ ਕਿਤੇ ਜਿਹੜਾ ਕੇਂਦਰ ਸਰਕਾਰ ਨੂੰ ਉਹ ਦਬਾਅ ਉਹ ਬਣ ਸਕਦਾ ਤੇ ਮੰਗਾਂ ਜਿਹੜੀਆਂ ਨੇ ਉਹ ਪ੍ਰਵਾਨ ਹੋ ਸਕਦੀਆਂ ਨੇ। ਜੇਕਰ Subhkaran ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਜਿਹੜੀ ਆ ਅਸਥੀਆਂ ਲੈ ਕੇ ਜਿਹੜਾ ਜਿਸ ਤਰ੍ਹਾਂ ਯਾਤਰਾ ਦੀ ਗੱਲ ਕੀਤੀ ਜਾਵੇ, ਯਾਤਰਾ ਸ਼ੁਰੂ ਕੀਤੀ ਜਾ ਰਹੀ ਹੈ, ਤਾਂ ਉਹਦੇ ਵਿੱਚ ਕਿਹੜੇ ਕਿਹੜੇ ਏਰੀਆ ਦੇ ਵਿੱਚ ਜਿਹੜੀ ਆ ਉਹ ਯਾਤਰਾ ਜਾਵੇਗੀ ਤੇ ਇਸ ਵੀਡੀਓ ਦੇ ਵਿੱਚ ਜਿਹੜੀ ਸਾਰੀ ਜਾਣਕਾਰੀ ਆ ਉਹ ਤੁਹਾਨੂੰ ਦਿੱਤੀ ਹੋਈ ਹੈ ਤੇ ਜ਼ਰੂਰ ਜਿਹੜਾ ਵੀਡੀਓ ਕਲਿੱਕ ਕਰਕੇ ਤੇ ਤੁਸੀਂ ਜਿਹੜੀ ਜਾਣਕਾਰੀ ਆ ਉਹ ਲੈ ਸਕਦੇ ਹੋ।